ਅਕਾਲ, ਤੁਸੀਂ ਦੇਖ ਰਹੇ ਹੋ Swift News Punjab, ਮੈਂ ਹਰਵਿੰਦਰ ਸਿੰਘ ਬੱਦਨ। ਅਮਰੀਕਾ ਦੇ ਵਿੱਚ ਇੱਕ ਸੜਕ ਹਾਦਸਾ ਵਾਪਰਿਆ ਸੀ, ਜਿੱਥੇ ਇੱਕ ਪੰਜਾਬੀ ਨੌਜਵਾਨ ਹਾਈਵੇ ਦੇ ਉੱਤੇ ਗਲਤ ਤਰੀਕੇ ਦੇ ਨਾਲ ਯੂ ਟਰਨ ਲੈ ਲੈਂਦਾ ਹੈ ਤੇ ਉਸ ਤੋਂ ਬਾਅਦ ਜੋ ਪਿੱਛੇ ਇੱਕ ਮਿਨੀ ਵੈਨ ਆਉਂਦੀ ਹੈ, ਸਿੱਧਾ ਉਸ ਟਰੱਕ ਦੇ ਟ੍ਰੇਲਰ ਵਿੱਚ ਵੱਜਦੀ ਹੈ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਹੁਣ ਉਸ ਮਾਮਲੇ ਦੇ ਵਿੱਚ ਕਾਰਵਾਈ ਜ਼ਰੂਰ ਹੋ ਰਹੀ ਹੈ, ਨੌਜਵਾਨ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਹੁਣ ਉਸ ਦੇ ਖਿਲਾਫ ਜੋ ਸਾਰੀ ਕਾਨੂੰਨੀ ਪ੍ਰਕਿਰਿਆ ਹੈ, ਉਸ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਪਰ ਹੁਣ ਇਸ ਸਭ ਦੌਰਾਨ ਜੋ ਪਹਿਲਾਂ ਇੱਕ ਗੱਲ ਕੀਤੀ ਗਈ ਸੀ ਕਿ ਇਸ ਹਾਦਸੇ ਤੋਂ ਬਾਅਦ ਕਈ ਗੰਭੀਰ ਸਿੱਟੇ ਨਿਕਲਣਗੇ। ਸਿੱਟਿਆਂ ਦੇ ਵਿੱਚ ਇੱਕ ਇਹ ਵੀ ਗੱਲ ਸੀ ਕਿ ਇੱਕ ਇਹ ਤਾਂ ਨੌਜਵਾਨ ਇਲੀਗਲ ਤਰੀਕੇ ਨਾਲ ਉੱਥੇ ਗਿਆ ਸੀ ਤੇ ਉੱਥੇ ਜਾ ਕੇ ਉਸ ਨੂੰ ਡਰਾਈਵਰ ਦਾ ਲਾਇਸੈਂਸ ਕਿਵੇਂ ਮਿਲ ਗਿਆ, ਇਸ ਦੇ ਉੱਤੇ ਸਵਾਲ ਉੱਠ ਰਹੇ ਸੀ। ਤਾਂ ਹੁਣ ਜੋ ਅਮਰੀਕਾ ਦੇ ਵੱਲੋਂ ਵੀ ਇੱਕ ਟਵੀਟ ਜਾਰੀ ਕੀਤਾ ਗਿਆ, ਅਮਰੀਕਾ ਦੇ ਵੱਲੋਂ ਜੋ ਟਵੀਟ ਹੋਇਆ, ਉਸ ਦੇ ਵਿੱਚ ਲਿਖਿਆ ਹੋਇਆ ਕਿ ਪੂਰੇ ਤਰੀਕੇ ਦੇ ਨਾਲ ਜੋ ਉਹ ਬਾਹਰੋਂ ਨੌਜਵਾਨਾਂ ਨੂੰ ਬੁਲਾਉਂਦੇ ਸੀ, ਵੀਜ਼ਾ ਦਿੰਦੇ ਸੀ, ਜੋ ਕਮਰਸ਼ੀਅਲ ਡਰਾਈਵਰੀ ਕਰ ਸਕਦੇ ਨੇ, ਉਹਨਾਂ ਨੂੰ ਜੋ ਵੀਜ਼ੇ ਮਿਲਦੇ ਸੀ, ਉੱਥੇ ਜਾ ਕੇ ਟਰੱਕਿੰਗ ਕਰ ਲੈਂਦੇ ਸੀ, ਡਰਾਈਵਰੀ ਕਰਦੇ ਸੀ, ਹੁਣ ਉਹ ਫਿਲਹਾਲ ਸਾਰੇ ਵੀਜ਼ੇ ਪੌਜ਼ ਕਰ ਦਿੱਤੇ ਗਏ ਨੇ, ਯਾਨੀ ਕਿ ਰੋਕ ਦਿੱਤੇ ਗਏ ਨੇ। ਜੋ ਇੱਥੋਂ LMIA ਮਿਲਦੀਆਂ ਸੀ ਜਾਂ ਕੁਝ ਹੋਰ ਤਰੀਕੇ ਦੇ ਨਾਲ ਅਮਰੀਕਾ ਤੋਂ ਇੱਕ ਐਪਲੀਕੇਸ਼ਨ ਲੱਗ ਜਾਂਦੀ ਸੀ ਕਿ ਸਾਨੂੰ ਡਰਾਈਵਰ ਦੀ ਲੋੜ ਹੈ, ਕੰਪਨੀਆਂ ਲਗਾ ਦਿੰਦੀਆਂ ਸੀ ਤੇ ਅਮਰੀਕਾ ਤੋਂ ਬਾਹਰ ਕਿਸੇ ਵੀ ਮੁਲਕ ਤੋਂ, ਚਾਹੇ ਪੰਜਾਬ ਦੀ ਗੱਲ ਹੋਵੇ, ਇੱਥੋਂ ਨੌਜਵਾਨ ਉਹ ਐਪਲੀਕੇਸ਼ਨਾਂ ਦੇ ਥਰੂ ਬਾਹਰ ਚਲੇ ਜਾਂਦੇ ਸੀ, ਉੱਥੇ ਜਾ ਕੇ ਟਰੱਕਿੰਗ ਕਰਦੇ ਸੀ, ਡਰਾਈਵਰੀ ਕਰਦੇ ਸੀ, ਸਮਾਨ ਢੋਣ ਦਾ ਕੰਮ ਕਰ ਲੈਂਦੇ ਸੀ। ਪਰ ਹੁਣ ਇਹ ਸਾਰੇ ਪ੍ਰੋਸੈਸ ਨੂੰ ਰੋਕ ਦਿੱਤਾ ਗਿਆ ਹੈ। ਸਿੱਧੇ ਤੌਰ ਦੇ ਉੱਤੇ ਉਸ ਟਵੀਟ ਦੇ ਵਿੱਚ ਕਹਿ ਦਿੱਤਾ ਗਿਆ ਕਿ ਫਿਲਹਾਲ ਜੋ ਇਹ ਸਾਰਾ ਕੰਮ ਹੈ, ਇਹ ਜੋ ਪ੍ਰੋਸੈਸ ਚੱਲ ਰਿਹਾ ਸੀ, ਜੋ ਵੀਜ਼ੇ ਅਪਲਾਈ ਕਰਨ ਲਈ ਲੱਗੇ ਵੀ ਹੋਏ ਸੀ ਜਾਂ ਫਿਰ ਜੋ ਫਾਈਲਾਂ ਅਪਰੂਵ ਹੋਈਆਂ ਸੀ, ਉਹ ਸਾਰੀਆਂ ਫਿਲਹਾਲ ਪੌਜ਼ ਕਰ ਦਿੱਤੀਆਂ ਗਈਆਂ ਨੇ, ਰੋਕ ਦਿੱਤੀਆਂ ਗਈਆਂ ਨੇ, ਜਿਸ ਕਾਰਨ ਕਿਸੇ ਵੀ ਤਰੀਕੇ ਨਾਲ ਹਜੇ ਕਮਰਸ਼ੀਅਲ ਡਰਾਈਵਰੀ ਦੇ ਲਈ ਜੋ ਲਾਇਸੈਂਸ ਜਾਰੀ ਹੁੰਦੇ ਸੀ, ਉਹ ਬੰਦ ਕਰ ਦਿੱਤੇ ਗਏ ਨੇ। ਤਾਂ ਕਿਉਂਕਿ ਇੱਕ ਨੌਜਵਾਨ ਵੱਲੋਂ ਜੋ ਗਲਤੀ ਕੀਤੀ ਗਈ ਹੈ, ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਦੋ ਪੱਖ ਜ਼ਰੂਰ ਦੇਖਣ ਨੂੰ ਮਿਲੇ ਨੇ। ਇੱਕ ਪਾਸੇ ਇੱਕ ਇਹ ਪੱਖ ਤਾਂ ਹੈ ਕਿ ਉਸ ਪੰਜਾਬੀ ਨੌਜਵਾਨ ਵੱਲੋਂ ਗਲਤੀ ਹੋਈ ਹੈ, ਉਸ ਦੇ ਕਾਰਨ ਤਿੰਨ ਜਾਨਾਂ ਗਈਆਂ ਨੇ ਤੇ ਉਸ ਨੂੰ ਲੈ ਕੇ ਅਮਰੀਕੀ ਲੋਕ ਬੇਹੱਦ ਗੁੱਸੇ ਵਿੱਚ ਨੇ ਤੇ ਉਹਨਾਂ ਨੇ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਹੈ। ਤੇ ਇਸੇ ਦੇ ਚੱਲਦਿਆਂ ਹੋਇਆ ਹੁਣ ਇਹ ਪਹਿਲਾ ਕਦਮ ਹੈ ਕਿ ਜੋ ਕਮਰਸ਼ੀਅਲ ਲਾਇਸੈਂਸ ਨੇ, ਉਹਨਾਂ ਨੂੰ ਰੋਕ ਦਿੱਤਾ ਗਿਆ ਹੈ, ਵੀਜ਼ੇ ਨੂੰ ਐਪਲੀਕੇਸ਼ਨਸ ਰੋਕ ਦਿੱਤੀਆਂ ਗਈਆਂ ਨੇ। ਅਤੇ ਜੋ ਪਹਿਲਾਂ ਹੀ ਡੋਨਲਡ ਟਰੰਪ ਉੱਥੇ ਲਗਾਤਾਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਕੱਢਣ ਵਿੱਚ ਲੱਗੇ ਹੋਏ ਸੀ, ਉਹ ਮੁਹਿੰਮ ਹੋਰ ਤੇਜ਼ ਹੋਵੇਗੀ। ਤੇ ਦੂਜੀ ਗੱਲ ਇਹ ਹੈ ਕਿ ਇੱਕ ਉੱਥੇ ਇਹ ਵੀ ਗੱਲ ਦੇਖਣ ਨੂੰ ਮਿਲ ਰਹੀ ਹੈ, ਬੇਸ਼ੱਕ ਪੰਜਾਬੀ ਨੌਜਵਾਨ ਤੋਂ ਗਲਤੀ ਹੋਈ ਆ, ਉਸ ਦਾ ਖਮਿਆਜਾ ਭੁਗਤ ਰਹੇ ਨੇ, ਪਰ ਨਾਲ ਕੁਝ ਲੋਕ ਇਹ ਵੀ ਸਾਹਮਣੇ ਆਏ ਨੇ ਕਿ ਸਿੱਖ ਭਾਈਚਾਰਾ, ਕਿਉਂਕਿ ਜੋ ਨੌਜਵਾਨ ਸੀ ਉਹ ਪੰਜਾਬੀ ਸਰਦਾਰ ਸੀ, ਤਾਂ ਉਸੇ ਦੇ ਚੱਲਦਿਆਂ ਉਹਨਾਂ ਨੇ ਕਿਹਾ ਕਿ ਸਿੱਖ ਭਾਈਚਾਰਾ ਅਮਰੀਕਾ ਦੇ ਵਿੱਚ ਬਹੁਤ ਤਰੀਕੇ ਨਾਲ ਕੰਮ ਕਰਦਾ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰਦਾ ਹੈ, ਹਰ ਇੱਕ ਲੋਕਾਂ ਲਈ ਮਦਦ ਦੇ ਵਿੱਚ ਵੀ ਅੱਗੇ ਆਉਂਦੇ ਨੇ, ਚਾਹੇ ਉਹ ਹੜ੍ਹ ਆ ਜਾਣ ਜਾਂ ਕੋਈ ਹੋਰ ਗੰਭੀਰ ਸਮੱਸਿਆ ਹੋਵੇ ਤਾਂ ਸਿੱਖ ਭਾਈਚਾਰਾ ਅੱਗੇ ਹੁੰਦਾ ਹੈ, ਲੰਗਰ ਲੱਗਦੇ ਨੇ, ਸੇਵਾ ਕਰਦੇ ਨੇ, ਸੇਵਾਵਾਂ ਨਿਭਾਉਂਦੇ ਨੇ। ਤਾਂ ਉਸ ਨੂੰ ਲੈ ਕੇ ਇਹ ਵੀ ਇੱਕ ਸਲਾਹਨਾ ਜ਼ਰੂਰ ਕੀਤੀ ਜਾ ਰਹੀ ਹੈ ਕਿ ਸਿੱਖ ਭਾਈਚਾਰਾ, ਗਲਤੀ ਜੇਕਰ ਹੋਈ ਹੈ ਤਾਂ ਉਹਨਾਂ ਦਾ ਕਿਰਦਾਰ ਅਜਿਹਾ ਹੈ, ਕੋਈ ਜਾਣਬੁੱਝ ਕੇ ਨਹੀਂ ਹੋਇਆ। ਪਰ ਸਵਾਲ ਫਿਰ ਉਹੀ ਸੀਗਾ ਕਿ ਜੇਕਰ ਇਸ ਨੌਜਵਾਨ ਨੂੰ ਇੰਗਲਿਸ਼ ਵੀ ਨਹੀਂ ਸੀ ਆਉਂਦੀ, ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਪਹੁੰਚਿਆ, ਤਾਂ ਇਸ ਨੂੰ ਲਾਇਸੈਂਸ ਮਿਲਿਆ ਕਿਵੇਂ?
ਇੱਥੋਂ ਤੱਕ ਇਹ ਵੀ ਜਾਣਕਾਰੀ ਮਿਲੀ ਹੈ ਕਿ ਉਸ ਨੌਜਵਾਨ ਨੂੰ ਜੋ ਰੋਡ ਦੇ ਸਾਈਨ ਹੁੰਦੇ ਨੇ, ਟ੍ਰੈਫਿਕ ਦੇ ਸਾਈਨ ਹੁੰਦੇ ਨੇ, ਉਹਨਾਂ ਦੇ ਬਾਰੇ ਵੀ ਕੋਈ ਜਾਣਕਾਰੀ ਨਹੀਂ ਸੀ। ਤਾਂ ਇਸ ਸਭ ਨੂੰ ਲੈ ਕੇ ਸਵਾਲ ਜੋ ਚੁੱਕ ਰਹੇ ਸੀ, ਅਮਰੀਕੀ ਲੋਕਾਂ ਨੇ ਸਵਾਲ ਚੁੱਕਿਆ, ਤਾਂ ਉਸ ਦਾ ਹੁਣ ਇੱਕ ਫਿਲਹਾਲ ਜੋ ਪਹਿਲਾ ਐਕਸ਼ਨ ਹੈ, ਇੱਕ ਤਾਂ ਅਦਾਲਤੀ ਕਾਰਵਾਈ ਹੋ ਰਹੀ ਹੈ ਤੇ ਦੂਜਾ ਐਕਸ਼ਨ ਇਹ ਹੈ ਕਿ ਫਿਲਹਾਲ ਜੋ ਕਮਰਸ਼ੀਅਲ ਲਾਇਸੈਂਸ ਲਈ ਵੀਜ਼ਾਸ ਨੇ, ਐਪਲੀਕੇਸ਼ਨ ਨੇ, ਉਹ ਰੋਕ ਦਿੱਤੀਆਂ ਗਈਆਂ ਨੇ।